ਝੰਡਾ ਲਹਿਰਾਉਣ ਦੀ ਜੋ ਰਸਮ ਹੈ, ਉਹ ਸਾਡੇ ਨਗਰ ਕੌਂਸਲ ਦੇ ਪ੍ਰਧਾਨ ਸੰਜੀਵ ਕੁਮਾਰ ਲਵਲੀ ਜੀ ਤੇ ਮਾਤਾ ਜੀ ਕਰਨਗੇ ਜੀ।
ਗਾਰਡ ਬਾਜੂ ਸ਼ਸਤ, ਗਾਰਡ ਬਗਲ ਸ਼ਸਤ, ਗਾਰਡ ਵਿਸਰਜਨ।
ਸਭ ਤੋਂ ਪਹਿਲੇ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਇਹ ਅੱਜ ਮਹਾਨ ਦਿਹਾੜਾ ਹੈ ਸਾਡੇ ਵਾਸਤੇ, ਆਜ਼ਾਦੀ ਦਿਵਸ।
ਮਨਜੀਤ ਜੀ, ਥੋੜਾ ਪਿੱਛੇ ਕਰੋ।
ਆਜ਼ਾਦੀ ਦਿਵਸ ਦੇ ਅਸਾਂ ਆਪਾਂ ਅਠੱਤਰ ਸਾਲ ਪੂਰੇ ਕੀਤੇ ਆ ਤੇ ਉਨਾਸੀਵੇਂ ਸਾਲ ਦੇ ਆਪਾਂ ਪ੍ਰਵੇਸ਼ ਕੀਤਾ। ਸੋ ਪਹਿਲੇ ਤੇ ਸਾਰੇ ਹੀ ਦੇਸ਼ ਵਾਸੀਆਂ ਨੂੰ ਆਪ ਜੀ ਦੇ ਮਾਧਿਅਮ ਰਾਹੀਂ ਬਹੁਤ ਬਹੁਤ ਮੁਬਾਰਕਾਂ ਔਰ ਇਹ ਦੁਆ ਵਾ ਕਿ ਸਾਡੇ ਦੇਸ਼ ਵਾਸਤੇ ਅਰਦਾਸ ਕਰਦੇ ਹਾਂ ਕਿ ਸਾਡਾ ਦੇਸ਼ ਹਮੇਸ਼ਾ ਚੜ੍ਹਦੀ ਕਲਾ ਵਿੱਚ ਰਵੇ ਔਰ ਤਰੱਕੀਆਂ ਕਰੇ। ਸਾਡੇ ਬੱਚੇ ਆ ਜਿਹੜੇ ਨੌਜਵਾਨ, ਉਹ ਆਪਣੇ ਜਵਾਨੀਆਂ ਮਾਣਨ। ਇਹ ਹਰ ਸਾਲ ਦੀ ਤਰ੍ਹਾਂ ਆਪਾਂ ਅੱਜ ਨਗਰ ਕੌਂਸਲ ਦੇ ਵਿੱਚ ਫਿਰ ਅੱਜ ਆਪਾਂ ਆਜ਼ਾਦੀ ਦਿਵਸ ਦਾ ਇਹ ਮਹਾਨ ਸਮਾਗਮ ਜਿਹੜਾ ਮਨਾ ਰਹੇ ਹਾਂ। ਉਹ 'ਚ ਸਾਡੇ ਬਹੁਤ ਹੀ ਸਤਿਕਾਰਯੋਗ ਮਾਤਾ ਸੁਰਿੰਦਰ ਕੌਰ ਜੀ, ਜਿਹੜੇ ਸਾਡੇ ਬਹੁਤ ਹੀ ਸਤਿਕਾਰਯੋਗ ਕੈਬਨਿਟ ਮੰਤਰੀ ਸਰਦਾਰ ਹਰਭਜਨ ਸਿੰਘ ਜੀ ਈਟੀਓ ਸਾਹਿਬ ਜੀ ਦੇ ਮਾਤਾ ਜੀ ਨੇ। ਮੰਤਰੀ ਸਾਹਿਬ ਦੀ ਡਿਊਟੀ ਇਸ ਵਾਰ ਪਟਿਆਲੇ ਲੱਗੀ ਹੋਈ ਹੈ, ਕਿਉਂਕਿ ਮੰਤਰੀ ਸਾਹਿਬ ਦੇ ਜਿੰਨੇ ਹੁੰਦੇ ਨੇ ਸਾਹਿਬਾਨ ਹੁੰਦੇ ਨੇ, ਉਹਨਾਂ ਦੀ ਡਿਊਟੀ ਬਾਹਰ ਲੱਗਦੀ ਹੈ। ਸੋ ਇਸ ਵਾਰ ਆਪਣੀ ਬਖੂਬੀ ਡਿਊਟੀ ਜਿਹੜੀ ਆ ਉਹ ਪਟਿਆਲਾ ਨਿਭਾ ਰਹੇ ਨੇ। ਉਹਨਾਂ ਦੀ ਟੀਮ ਜਿਹੜੀ ਆ ਸਾਰੀ ਉਹ ਇੱਥੇ ਜੰਡਿਆਲਾ ਵਿੱਚ ਇਹ ਹਰ ਸਾਲ ਦੀ ਤਰ੍ਹਾਂ ਜਿਹੜਾ ਸਮਾਗਮ ਉਹ ਮਨਾ ਰਹੀ ਹੈ। ਸੋ ਸਾਥੀਓ, ਇਹੋ ਹੀ ਆ ਕਿ ਆਪਾਂ ਦੇਸ਼ ਪ੍ਰਤੀ ਆ ਜਿਸ ਤਰ੍ਹਾਂ ਸਾਡੇ ਕੁਰਬਾਨੀਆਂ ਕੀਤੀਆਂ ਨੇ ਸਾਡੇ ਨੌਜਵਾਨਾਂ ਨੇ, ਆਪਾਂ ਉਹ 'ਤੇ ਪਹਿਰਾ ਦਈਏ ਸਾਰੇ ਰਲ ਕੇ।
ਇਹ ਮੇਰਾ ਤੁਹਾਨੂੰ ਬੇਨਤੀ ਹੈ ਸਾਰਿਆਂ ਨੂੰ, ਤੁਹਾਡੇ ਮਾਧਿਅਮ ਰਾਹੀਂ ਨੌਜਵਾਨਾਂ ਨੂੰ ਬੇਨਤੀ ਹੈ ਕਿ ਜੇ ਆਪਾਂ ਇਸ ਦੇਸ਼ ਨੂੰ ਤਰੱਕੀ ਵੱਲ ਤੇ ਨੌਜਵਾਨਾਂ ਨੂੰ ਬੇਰੁਜ਼ਗਾਰੀ ਤੋਂ ਕੱਢ ਕੇ ਰੋਜ਼ਗਾਰ ਆਪਾਂ ਇੱਕ ਦੇਣਾ ਚਾਹੁੰਦੇ ਹਾਂ, ਚਾਹੇ ਉਹ ਪ੍ਰਾਈਵੇਟ ਤੌਰ ਤੇ ਹੋਵੇ, ਚਾਹੇ ਉਹ ਸਰਕਾਰੀ ਤੌਰ ਤੇ ਹੋਵੇ, ਚਾਹੇ ਉਹ ਆਪਣਾ ਆਪਣਾ ਉਹਨਾਂ ਦਾ ਪਰਸਨਲ ਤੌਰ ਤੇ ਹੋਵੇ, ਆਪਾਂ ਨੂੰ ਸਾਰਿਆਂ ਨੂੰ ਇਹਦੇ ਵਿੱਚ ਆਪਣਾ ਹਿੱਸਾ ਪਾਉਣਾ ਪਏਗਾ। ਇਹ ਕੋਈ ਜ਼ਰੂਰੀ ਨਹੀਂ ਕਿ ਸਰਕਾਰੀ ਹੀ ਨੌਕਰੀਆਂ ਮਿਲਣ, ਇਹ ਕੋਈ ਜ਼ਰੂਰੀ ਨਹੀਂ ਕਿ ਉਹਨਾਂ ਨੂੰ ਪ੍ਰਾਈਵੇਟ ਜ਼ਿਆਦੀਆਂ ਨੌਕਰੀਆਂ ਮਿਲਣ। ਆਪਣੇ ਰੋਜ਼ਗਾਰ ਵੱਲ ਵਧੋ। ਮੇਰੀ ਇਹ ਨੌਜਵਾਨਾਂ ਨੂੰ ਬੇਨਤੀ ਹੈ, ਆਪਣੇ ਰੋਜ਼ਗਾਰ ਬਣਾਉਣ ਦੇ ਵਿੱਚ ਉਹਦੇ ਵੱਲ ਵਧੋ ਆਪਾਂ, ਤਾਂ ਕਿ ਇਸ ਦੇਸ਼ ਵਿੱਚ ਦੇਖੋ ਕਿੰਨੀਆਂ ਵੱਡੀਆਂ ਕੁਰਬਾਨੀਆਂ ਕੀਤੀਆਂ ਸਾਡੇ ਸਰਦਾਰ ਭਗਤ ਸਿੰਘ ਜੀ, ਸ਼ਹੀਦ ਊਧਮ ਸਿੰਘ ਜੀ, ਕਰਤਾਰ ਸਿੰਘ ਸਰਾਭਾ ਜੀ, ਮਦਨ ਲਾਲ ਢੀਂਗਰਾ ਜੀ, ਲਾਲਪਤ ਲਾਲਾ ਲਾਜਪਤ ਰਾਏ ਜੀ, ਐਸੀਆਂ ਅਨੇਕਾਂ ਹੀ ਕੁਰਬਾਨੀਆਂ ਜਿਹਨੇ ਆਪਾਂ ਗਿਣਾ ਨਹੀਂ ਸਕਦੇ। ਨੱਬੇ ਪਰਸੈਂਟ ਜਿਹੜੀਆਂ ਕੁਰਬਾਨੀਆਂ ਸਾਡੇ ਦੇਸ਼ ਪੰਜਾਬ ਦੀਆਂ ਨੇ ਇਸ ਦੇਸ਼ ਨੂੰ ਆਜ਼ਾਦ ਕਰਾਉਣ ਵਾਸਤੇ। ਸਾਨੂੰ ਮਾਣ ਹੈ, ਫਖਰ ਹੈ ਉਹਨਾਂ ਲੋਕਾਂ ਤੇ, ਉਹਨਾਂ ਸਾਡੇ ਨੌਜਵਾਨਾਂ ਤੇ, ਜਿਹੜੀ ਮਹਿਜ ਕੋਈ ਉੱਨੀ ਸਾਲ ਦਾ, ਕੋਈ ਤੇਈ ਸਾਲ ਦਾ, ਜਿਨ੍ਹਾਂ ਨੇ ਇੰਨੀਆਂ ਵੱਡੀਆਂ ਕੁਰਬਾਨੀਆਂ ਕਰਕੇ ਸਾਨੂੰ ਇਸ ਜੰਜੀਰ ਜਿਹੜੀ ਸੀ, ਗੁਲਾਮੀ ਦੀ ਜੰਜੀਰ ਸੀ, ਬੜੇ ਚਿਰ ਤੋਂ ਜਕੜੇ ਸਾਂ ਅੰਗਰੇਜ਼ਾਂ ਦੇ ਵਿੱਚ, ਉਹ ਪੰਦਰਾਂ ਅਗਸਤ ਉੱਨੀ ਸੌ ਸੰਤਾਲੀ ਨੂੰ ਇਹ ਤੋਂ ਆਜ਼ਾਦੀ ਦਵਾਈ। ਇਸ ਅਸੀਂ ਫਿਜ਼ਾ ਦੇ ਵਿੱਚ ਸਾਹ ਲਿਆ। ਅਸੀਂ ਤੁਸੀਂ ਦੇਖ ਰਹੇ ਹੋ ਸਾਡੇ ਆਸ ਸਤਿਕਾਰਯੋਗ ਵੀਰ ਸਤਿੰਦਰ ਸਿੰਘ, ਸਾਡੇ ਮੈਡਮ ਜੋ ਹਲਕਾ ਇੰਚਾਰਜ ਨੇ, ਕੋਆਰਡੀਨੇਟਰ ਮਹਿਲਾ ਵਿੰਗ ਦੇ, ਇੱਥੇ ਪਹੁੰਚੇ ਨੇ, ਸਾਡੇ ਹਰਪਾਲ ਸਿੰਘ ਚੌਹਾਨ ਭਾਜੀ, ਸਾਡੀ ਸਾਰੀ ਟੀਮ ਜੀ ਜਿੰਨੇ ਵੀ ਆਏ। ਨਰੇਸ਼ ਪਾਠਕ ਜੀ ਹਾਜ਼ਰੀ ਲਵਾ ਕੇ ਗਏ ਸਨ, ਲੈ ਕੇ ਲਾ ਕੇ ਗਏ ਨੇ, ਕੋਈ ਜ਼ਰੂਰੀ ਰੁਝੇਵੇਂ ਹੋਰ ਹੋਣ ਕਰਕੇ ਉਹਨਾਂ ਨੂੰ ਜਾਣਾ ਪਿਆ। ਸੋ ਇੱਥੋਂ ਦੇ ਪ੍ਰਧਾਨ ਨਗਰ ਕੌਂਸਲ ਦੇ, ਉਹਨਾਂ ਦੇ ਵੀ ਘਰ ਕੋਈ ਫੰਕਸ਼ਨ ਆਪਣਾ ਹੈਗਾ ਸੀ, ਉਹ ਆਪਣੀ ਹਾਜ਼ਰੀ ਲਵਾ ਕੇ ਉਹ ਵੀ ਚੱਲ ਗਏ ਨੇ। ਸੋ ਮੇਰੀ ਇਹ ਬੇਨਤੀ ਆ ਜੀ, ਤੁਹਾਨੂੰ ਸਾਰਿਆਂ ਨੂੰ ਵਧਾਈ ਵੀ ਆ ਤੇ ਨੌਜਵਾਨਾਂ ਨੂੰ ਇਹ ਬੇਨਤੀ ਆ ਕਿ ਆਪਾਂ ਆਹ ਜਿਹੜੀ ਨਸ਼ੇ ਦੀ ਜਕੜਨ ਦੇ ਵਿੱਚ ਜਕੜੇ ਗਏ ਆ, ਕਲੰਕ ਜਿਹੜਾ ਸਾਡੇ ਤੇ ਲੱਗਾ ਵਾ, ਇਹ ਅੱਜ ਮੈਂ ਖਾਸ ਕਰਕੇ ਬੇਨਤੀ ਕਰ ਰਿਹਾ ਤੁਹਾਡੇ ਮਾਧਿਅਮ ਰਾਹੀਂ ਕਿ ਇਹਨੂੰ ਜੇ ਲਾਹ ਸਕਦੇ ਜੋ ਤੇ ਖੁਦ ਲਾਹ ਸਕਦੇ ਜੋ। ਇਹ ਸਾਡੇ ਆਪਾਂ ਇਸੇ ਕਿਸੇ ਪ੍ਰਸ਼ਾਸਨ ਨੇ ਨਹੀਂ ਲਾਉਣੇ, ਕਿਸੇ ਗੌਰਮੈਂਟ ਨੇ ਲਾਉਣੇ, ਆਪਣੀ will power ਲਿਆਓ। ਦੇਸ਼ ਪ੍ਰਤੀ ਜਦੋਂ ਆਪਾਂ ਜਾਗਾਂਗੇ, ਦੇਸ਼ ਪ੍ਰਤੀ ਜਦੋਂ ਆਪਾਂ ਇਹ ਸੰਕਲਪ ਲਵਾਂਗੇ ਕਿ ਆਪਾਂ ਦੇਸ਼ ਪ੍ਰਤੀ ਜਿਹੜਾ ਵਾ ਜਾ ਕੇ ਇਹਨੂੰ ਤਰੱਕੀ ਵੱਲ ਲੈ ਕੇ ਜਾਣਾ, ਤੇ ਨਸ਼ੇ ਨੁਸ਼ੇ ਸਾਡੇ ਕੁਛ ਵੀ ਨਹੀਂ ਆ। ਗਰਾਊਂਡਾਂ ਦੀ ਰੌਣਕ ਵਧਾਓ, ਹਸਪਤਾਲਾਂ ਦੀ ਰੌਣਕ ਘਟਾਓ।
ਅ, ਸਭ ਤੋਂ ਪਹਿਲਾਂ ਤੇ ਇਸ ਆਜ਼ਾਦੀ ਦਿਵਸ ਦੀ ਤੁਹਾਨੂੰ ਸਾਰਿਆਂ ਨੂੰ ਔਰ ਪੂਰੇ ਸ਼ਹਿਰ ਨਿਵਾਸੀਆਂ ਨੂੰ, ਪੂਰੇ ਦੇਸ਼ ਵਾਸੀਆਂ ਨੂੰ ਬਹੁਤ-ਬਹੁਤ ਮੁਬਾਰਕਾਂ। ਸਾਡੇ ਬਹੁਤ ਹੀ ਸਤਿਕਾਰਯੋਗ ਕੈਬਨਿਟ ਮਿਨਿਸਟਰ ਸਰਦਾਰ ਹਰਭਜਨ ਸਿੰਘ ਈਟੀਓ ਜੀ, ਜਿਹੜੇ ਕਿ ਇਸ ਵੇਲੇ ਪਟਿਆਲੇ ਨੇ, ਔਰ ਉਹਨਾਂ ਦੇ ਅ, ਅ, ਆਦੇਸ਼ਾਂ ਅਨੁਸਾਰ ਅਸੀਂ ਇਹ ਸਾਰੇ ਹੀ ਇੱਥੇ ਇਕੱਠੇ ਹੋਏ ਹਾਂ। ਉਹਨਾਂ ਦੇ ਸਤਿਕਾਰਯੋਗ ਮਾਤਾ ਜੀ ਔਰ ਉਹਨਾਂ ਦੇ ਪਰਿਵਾਰ ਦੇ ਸਾਰੇ ਹੀ ਮੈਂਬਰ, ਉਹਨਾਂ ਦੀ ਸਾਰੀ ਹੀ ਟੀਮ ਸਾਰੀ ਹੀ ਇੱਥੇ ਪੰਦਰਾਂ ਅਗਸਤ ਦੇ ਅਵਸਰ ਤੇ ਇੱਥੇ ਆ- ਆਈ ਹੈ ਔਰ ਸਾਰੇ ਦੇਸ਼ ਵਾਸੀਆਂ ਨੂੰ, ਨਗਰ ਨਿਵਾਸੀਆਂ ਨੂੰ ਧੰਨਵਾਦ ਕਰਦੀ ਹੈ। ਔਰ ਜਿਹੜੇ ਸਾਡੇ ਸ਼ਹੀਦ ਹੋਏ ਆ, ਬਲੀ ਅ, ਸਾਡੇ ਭੈਣ ਭਰਾ ਜਿਹੜੇ ਜਿਨ੍ਹਾਂ ਨੇ ਬਹੁਤ ਹੀ ਉਦਮ ਕਰਕੇ ਸਾਨੂੰ ਇਹ ਆਜ਼ਾਦੀ ਦਵਾਈ ਹੈ, ਉਹਨਾਂ ਦੀ ਸ਼ਹੀਦੀ ਨੂੰ ਅਸੀਂ ਸਲਾਮ ਕਰਨ ਪਹੁੰਚੇ ਹਾਂ, ਜਿਨ੍ਹਾਂ ਸਦਕਾ ਕਿ ਸਾਨੂੰ ਆਜ਼ਾਦੀ ਮਿਲੀ ਹੈ। ਸੋ ਅਸੀਂ ਸਾਰਿਆਂ ਨੂੰ ਇਹ ਸੰਦੇਸ਼ ਦੇਣਾ ਚਾਹਾਂਗੇ ਕਿ ਉਹਨਾਂ ਨੇ ਬਲੀਦਾਨ ਦੇ ਕੇ ਸਾਨੂੰ ਆਜ਼ਾਦੀ ਤੇ ਦਵਾ ਦਿੱਤੀ, ਪਰ ਅਸੀਂ ਜਿੱਥੇ ਜਿੱਥੇ ਜਿਹੜੀ ਜਿਹੜੀ ਸਾਨੂੰ ਜ਼ਿੰਮੇਵਾਰੀ ਮਿਲੀ ਹੈ, ਅਸੀਂ ਉਹਨਾਂ ਨੂੰ ਪੂਰੇ ਨਿਭਾਈਏ ਔਰ ਜ਼ਿਆਦਾ ਕੰਮ ਕਰਨ ਦੀ ਜ਼ਰੂਰਤ ਨਹੀਂ ਹੈ ਕਿ ਤੁਹਾਨੂੰ ਉਹਨਾਂ ਵਾਂਗਰ ਸ਼ਹੀਦੀਆਂ ਪਾਉਣ ਦੀ ਜ਼ਰੂਰਤ ਨਹੀਂ ਹੈ, ਕਿਉਂਕਿ ਉਹ ਆਪਣਾ ਕੰਮ ਕਰ ਚੁੱਕੇ ਨੇ। ਸਿਰਫ ਤੁਸੀਂ ਜਿੱਥੇ ਜਿੱਥੇ ਹੈਗੇ ਹੋ, ਆਪਣਾ ਕੰਮ ਲਗਨ ਔਰ ਇਮਾਨਦਾਰੀ ਨਾਲ ਨਿਭਾਓ, ਤਾਂ ਜੋ ਅਸੀਂ ਦੇਸ਼ ਨੂੰ ਜਿ- ਜਿਨ੍ਹਾਂ ਨੇ ਕਿ ਉਹਨਾਂ ਨੂੰ ਤਰੱਕੀਆਂ ਦਾ ਸੁਪਨਾ ਦੇ ਕੇ ਉਹਨਾਂ ਨੇ ਆਪਣੀ ਬਲਿ- ਬਲੀਦਾਨ ਦਿੱਤਾ ਆਪਣਾ, ਉਸ ਨੂੰ ਹੋਰ ਉਚਾਈਆਂ ਤੇ ਲੈ ਕੇ ਜਾਈਏ ਤੇ ਉਹਨਾਂ ਨੂੰ ਆਪਣੇ ਸ਼ਰਧਾ ਦੇ ਫੁੱਲ ਇਸ ਤਰੀਕੇ ਨਾਲ ਭੇਟ ਕਰੀਏ ਕਿ ਅਸੀਂ ਆਪਣੇ ਹਿੰਦੁਸਤਾਨ ਨੂੰ ਉੱਚੀਆਂ ਤਰੱਕੀਆਂ ਤੇ ਲੈ ਕੇ ਜਾਈਏ।
ਸਰ, ਅੱਜ ਇਸ ਆਜ਼ਾਦੀ ਦਿਹਾੜੇ ਦੇ ਮੌਕੇ ਤੇ ਕੀ ਕਹਿਣਾ ਚਾਹੋਗੇ ਜੀ?
ਪਹਿਲਾਂ ਤਾਂ ਮੈਂ ਆਪਣੇ ਪੂਰੀ ਟੀਮ ਵੱਲੋਂ, ਜੰਡਿਆਲਾ ਪੁਲਿਸ ਵੱਲੋਂ ਸਾਰੇ ਦੇਸ਼ ਵਾਸੀਆਂ ਨੂੰ ਆਜ਼ਾਦੀ ਦਿਵਸ ਦੀਆਂ ਬਹੁਤ-ਬਹੁਤ ਮੁਬਾਰਕਾਂ ਦਿੰਦਾ। ਇਹ ਬੜੇ ਸਾਡੇ ਖੁਸ਼ਕਿਸਮਤੀ ਆ, ਸਾਡੇ ਇੰਨੇ ਚਿਰ ਅੰਗਰੇਜ਼ਾਂ ਨੇ ਰਾਜ ਕਰਨ ਤੋਂ ਬਾਅਦ ਸਾਡੇ ਬਜ਼ੁਰਗਾਂ ਨੇ, ਸਾਡੇ ਜਿਹੜੇ ਮੇਨ ਵੱਡੇ ਸੀ, ਉਹਨਾਂ ਨੇ ਆਪਣੀਆਂ ਦੇ ਕੇ ਕੁਰਬਾਨੀਆਂ ਤੇ ਸਾਨੂੰ ਇਹ ਆਜ਼ਾਦੀ ਦਿੱਤੀ ਦਵਾਈ ਆ, ਜਿਹਦਾ ਅਸੀਂ ਸਾਰੇ ਜਣੇ ਨਿੱਘ ਮਾਣ ਰਹੇ ਹਾਂ। ਤੇ ਮੇਰੀ ਹੁਣ ਬਸ ਇਸ ਇਸ ਦਿਹਾੜੇ ਦੇ ਉੱਤੇ ਇਹੀ ਸਾਰਿਆਂ ਨੂੰ ਅਪੀਲ ਆ ਕਿ ਅਸੀਂ ਰਲ ਮਿਲ ਕੇ ਆਪਣੇ ਦੇਸ਼ ਨੂੰ, ਆਪਣੇ ਪੰਜਾਬ ਨੂੰ ਜਿਹੜਾ ਸੋਨੇ ਦੀ ਚਿੜੀ ਬਣਾਈਏ, ਵੈਰ ਵਿਰੋਧ ਛੱਡ ਕੇ, ਤੇ ਜਿਹੜੇ ਸਾਡੇ ਵੱਡੇ ਵਡੇਰਿਆਂ ਦੇ ਇੱਕ ਸੋਚ ਸੀਗੀ ਉਹਨਾਂ ਦੀ, ਉਹਦੇ ਤੇ ਚੱਲਦੇ ਹਾਂ ਅਸੀਂ ਆਪਣੇ ਦੇਸ਼ ਨੂੰ ਇੱਕ ਨੰਬਰ ਤੇ ਪੂਰੇ ਵਰਲਡ ਦੇ ਵਿੱਚ ਲਿਆਈਏ।
ਸਰ, ਸ਼ਰਾਰਤੀ ਅਨਸਰਾਂ ਨੂੰ ਕੀ ਕਹਿਣਾ ਚਾਹੋਗੇ? ਸੁਰੱਖਿਆ ਨੂੰ ਲੈ ਕੇ ਕੀ ਪ੍ਰਬੰਧ ਹੈ ਅੱਜ?
ਸੁਰੱਖਿਆ ਤੇ ਅਸੀਂ ਸਾਰੇ ਰਾਤ ਵੀ ਅਸੀਂ ਦੋ ਵਜੇ ਤੱਕ, ਮੈਂ ਖੁਦ ਐਸਐਚਓ ਸਾਹਿਬ ਤੇ ਸਾਡੇ ਐਸਐਸਪੀ ਸਾਹਿਬ ਜੰਡਿਆਲੇ ਦੇ ਵਿੱਚ ਅਸੀਂ ਫਲੈਗ ਮਾਰਚ ਵੀ ਕੱਲ੍ਹ ਵੀ ਕੀਤਾ, ਸ਼ਾਮੀ ਵੀ, ਤੇ ਰਾਤ ਦੋ ਵਜੇ ਤੱਕ ਐਸਐਸਪੀ ਸਾਹਿਬ ਵੀ ਇੱਥੇ ਹੀ ਰਹੇ ਆ। ਅਸੀਂ ਸਾਰੇ ਏਰੀਏ ਦੇ ਵਿੱਚ ਆਪਣੇ ਰਾਊਂਡ ਲਾਇਆ ਤੇ ਸ਼ਰਾਰਤੀ ਅਨਸਰਾਂ ਦੇ ਬਾਕੀ ਜਿਹੜੀ ਸਾਡੀ ਆ ਤਕਰੀਬਨ ਸੌ ਦੇ ਲਗਭਗ ਅਸੀਂ ਬੰਦਾ ਇਹ ਸਿਕਿਉਰਿਟੀ ਤੇ ਲਾਇਆ। ਹੁਣ ਵੀ ਅਸੀਂ ਨਾਕੇ ਲਾਏ ਆ ਚਾਰ ਚੁਫੇਰੇ। ਤੇ ਸ਼ਰਾਰਤੀ ਅਨਸਰਾਂ ਨੂੰ ਮੇਰੀ ਇਹੀ ਆ ਤਾੜਨਾ ਹੀ ਆ ਕਿ ਅਗਰ ਕੋਈ ਬੰਦਾ ਖਰਾਬੀ ਕਰੂਗਾ ਤਾਂ ਉਹਨੂੰ ਕਿਸੇ ਵੀ ਕੀਮਤ ਤੇ ਬਖਸ਼ਿਆ ਨਹੀਂ ਜਾਊਗਾ, ਬਿਲਕੁਲ ਉਹਦੇ ਅੰਜਾਮ ਤੱਕ ਪਹੁੰਚਾਇਆ ਜਾਊਗਾ।
ਪਹਿਲਾਂ ਤਾਂ ਜੀ ਅੱਜ ਭਾਰਤ ਦੇਸ਼ ਦੇ ਸੁਤੰਤਰਤਾ ਦਿਵਸ ਦੇ ਉਨਾਸੀਵੇਂ ਸੁਤੰਤਰਤਾ ਦਿਵਸ ਦੇ ਉੱਤੇ ਬਹੁਤ ਬਹੁਤ ਮੁਬਾਰਕਾਂ ਨਗਰ ਕੌਂਸਲ jandiala guru ਵੱਲੋਂ। ਅੱਜ ਸਮੁੱਚੀ ਨਗਰ ਕੌਂਸਲ ਵੱਲੋਂ ਜੀ ਆਇਆਂ ਨੂੰ ਜਿੰਨੇ ਵੀ ਇੱਥੇ ਮਹਿਮਾਨ ਆਏ ਨੇ, ਤੇ ਮੈਂ ਨਗਰ ਕੌਂਸਲ ਦੇ ਸਮੁੱਚੇ ਸਟਾਫ ਵੱਲੋਂ ਫਿਰ ਜੀ ਆਇਆਂ ਨੂੰ ਕਹਿੰਦਾ, ਬਹੁਤ ਬਹੁਤ ਮੁਬਾਰਕਾਂ ਦਿੰਦਾ। ਤੇ ਮੇਰੀ ਇੱਕ ਛੋਟੀ ਜਿਹੀ ਅਪੀਲ ਆ ਸ਼ਹਿਰ ਵਾਸੀਆਂ ਨੂੰ, ਪੰਜਾਬ ਸਰਕਾਰ ਵੱਲੋਂ ਪ੍ਰਾਪਰਟੀ ਟੈਕਸ ਦੇ ਉੱਪਰ ਓ ਟੀ ਐਸ ਸਕੀਮ ਚੱਲ ਰਹੀ ਹੈ ਜਿਹੜੀ ਕਿ ਤੀਹ ਅੱਠ ਤੱਕ ਆ। ਜਿੰਨੇ ਵੀ ਡਿਫਾਲਟਰ ਨੇ ਉਹ ਆਪਣਾ ਵਿਦਆਊਟ ਜੁਰਮਾਨੇ ਤੋਂ, ਵਿਦਆਊਟ ਕਿਸੇ ਵੀ ਵਿਆਜ ਦੇ ਉੱਤੋਂ ਆਪਣਾ ਪ੍ਰਾਪਰਟੀ ਟੈਕਸ ਦੇ ਸਕਦੇ ਨੇ। ਤੇ ਦੂਸਰਾ ਮੈਂ ਸ਼ਹਿਰ ਵਾਸੀਆਂ ਨੂੰ ਅਪੀਲ ਕਰਦਾ ਕਿ ਸ਼ਹਿਰ ਵਿੱਚ ਸਾਫ਼ ਸਫਾਈ ਦਾ ਨਗਰ ਕੌਂਸਲ ਨੂੰ ਸਹਿਯੋਗ ਦੇਣ। ਪਹਿਲੋਂ ਵੀ ਨਗਰ ਕੌਂਸਲ ਨੂੰ ਸਹਿਯੋਗ ਮਿਲ ਰਿਹਾ ਆ, ਤਾਂ ਸਮੁੱਚੀ ਨਗਰ ਕੌਂਸਲ ਵੱਲੋਂ, ਸਮੁੱਚੇ ਅਧਿਕਾਰੀਆਂ ਕਰਮਚਾਰੀਆਂ ਵੱਲੋਂ, ਸਮੁੱਚੀ ਪ੍ਰੈਸ ਨੂੰ, ਸਾਰੇ ਸ਼ਹਿਰ ਨੂੰ ਬਹੁਤ ਬਹੁਤ ਮੁਬਾਰਕਾਂ।
ਸਭ ਤੋਂ ਪਹਿਲਾਂ ਜੀ ਪੰਦਰਾਂ ਅਗਸਤ ਅੱਜ ਉਨਾਸੀ ਸਾਲ ਹੋ ਚੁੱਕੇ ਜੀ ਸਾਡੇ ਦੇਸ਼ ਦੀ ਆਜ਼ਾਦ ਹੋਇਆ ਨੂੰ ਜੀ। ਇਹਦੇ ਸੰਬੰਧ ਵਿੱਚ ਸਭ ਤੋਂ ਪਹਿਲਾਂ ਮੈਂ ਦੇਸ਼ ਵਾਸੀਆਂ ਨੂੰ ਵਧਾਈ ਦੇਣਾ ਚਾਹੁੰਦਾ ਹਾਂ ਕਿ ਅੱਜ ਦਾ ਦਿਵਸ ਬਹੁਤ ਹੀ ਵੱਡਾ ਦਿਵਸ ਹੈ ਔਰ ਜੋ ਸਾਰੇ ਹਿੰਦੁਸਤਾਨ 'ਚ ਸਮਾਗਮ ਸਮਾਗਮ ਹੋ ਰਹੇ ਨੇ, ਇਹ ਇੱਕ ਪ੍ਰੇਰਨਾ ਸਰੋਤ ਨੇ, ਤਾਂ ਕਿ ਸਾਡੀ ਆਉਣ ਵਾਲੀ ਪੀੜ੍ਹੀ, ਸਾਡੇ ਬੱਚੇ, ਸਾਡਾ ਸਮਾਜ ਇਸ ਆਜ਼ਾਦੀ ਦਿਵਸ ਦੇ ਸੰਬੰਧ ਬਾਰੇ ਇਹਨਾਂ ਨੂੰ ਜਾਗਰੂਕ ਹੋ ਸਕੇ ਔਰ ਪਤਾ ਲੱਗ ਸਕੇ।